31 ਸਾਲਾਂ ਬਾਅਦ ਕੱਚੇ ਸਫਾਈ ਸੇਵਕ ਪੰਜਾਬ ਸਰਕਾਰ ਨੇ ਕੀਤੇ ਪੱਕੇ। ਸਫਾਈ ਸੇਵਕਾਂ ਨੇ ਨਗਰ ਨਿਗਮ ਬਟਾਲਾ 'ਚ ਢੋਲ ਵਜਾ ਕੇ ਲੱਡੂ ਵੰਡੇ ਤੇ ਮਨਾਈ ਖੁਸ਼ੀ ਤੇ ਬਟਾਲਾ ਵਿਧਾਇਕ ਤੇ ਪੰਜਾਬ ਸਰਕਾਰ ਦਾ ਕੀਤਾ ਧੰਨਵਾਦ। ਬਟਾਲਾ ਨਗਰ ਨਿਗਮ ਦੇ 236 ਕੱਚੇ ਸਫਾਈ ਸੇਵਕ ਜੋ ਪਿਛਲੇ ਲੰਬੇ ਸਮੇਂ ਤੋਂ ਪੱਕੇ ਹੋਣ ਦੀ ਲੜਾਈ ਲੜ ਰਹੇ ਸਨ, ਅੱਜ ਉਹ ਕੱਚੇ ਮੁਲਾਜ਼ਮਾਂ ਨੂੰ ਬਟਾਲਾ ਵਿਧਾਇਕ ਦੇ ਉਪਰਾਲੇ ਸਦਕਾ ਪੰਜਾਬ ਸਰਕਾਰ ਨੇ ਪੱਕਾ ਕਰ ਦਿੱਤਾ ਹੈ ਅਤੇ ਪੱਕੇ ਹੋਣ ਦੀ ਖੁਸ਼ੀ ਵਿੱਚ ਸਫਾਈ ਸੇਵਕਾਂ ਨੇ ਨਗਰ ਨਿਗਮ ਬਟਾਲਾ ਦੇ ਅੰਦਰ ਢੋਲ ਵਜਾ ਕੇ, ਭੰਗੜੇ ਪਾ ਕੇ, ਲੱਡੂ ਵੰਡ ਕੇ ਖੁਸ਼ੀ ਮਨਾਈ ਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ।
ਇਹ ਗੱਲ ਨਹੀਂ, ਹੱਲ ਹੋ ਗਿਆ, ਹੱਲ ਹੋ ਗਿਆ। ਕਬੱਡੀ।
ਅੱਜ ਜੀ ਬੜੇ ਲੰਬੇ ਸਮੇਂ ਤੋਂ ਕੰਟਰੈਕਟ ਦੀ ਭਰਤੀ ਰੁਕੀ ਦੀ ਸੀ ਤੇ ਅੱਜ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਖੁਸ਼ੀ ਦੇ ਦਿੱਤੀ ਹੈ, ਕਿਉਂਕਿ ਬੜੀ ਦੇਰ ਦਾ ਕੰਮ ਲਟਕਿਆ ਦਾ ਸੀ। ਤਾਂ ਐਮਐਲਏ ਸਾਹਿਬ ਨੇ ਖੁਦ ਜਾ ਕੇ ਡਾਇਰੈਕਟਰ ਸਾਹਿਬ ਕੋਲ ਤਿੰਨ ਚਾਰ ਵਾਰੀ ਗਏ ਆ ਤੇ ਫਿਰ ਉੱਥੋਂ ਜਾ ਕੇ ਮਨਜ਼ੂਰੀ ਲਿਆ ਕੇ ਤੇ ਅੱਜ ਜਿਹੜਾ ਕਿ ਸਾਰੇ ਬੰਦਿਆਂ ਨੂੰ ਖੁਸ਼ੀ ਦੇ ਦਿੱਤੀ ਹੈ।
ਕਿੰਨੇ ਸਾਲ ਹੋ ਗਏ ਨੇ ਜਿਹੜਾ ਕੰਮ ਅਟਕਿਆ, ਧਰਨੇ ਕਿੰਨੇ ਲਾਤੇ ਸੀ?
ਇਹ ਘੱਟੋ ਘੱਟ ਜੀ 1993 ਦੀ ਭਰਤੀ ਹੋਈ ਦੀ ਹੈ, ਉਸ ਤੋਂ ਬਾਅਦ ਅੱਜ ਭਰਤੀ ਹੋਈ ਹੈ ਜੀ।
ਕਿੰਨੇ ਵਰਕਰ ਨੇ ਜਿਹੜੇ ਉਹ ਪੱਕੇ ਪੱਕੇ ਹੋਏ ਨੇ?
300 ਦੇ ਲਾਗੇ ਚਾਗੇ ਹੈ ਜੀ।
ਕਿੰਨੀ ਖੁਸ਼ੀ ਭਾਜੀ?
ਬਹੁਤ ਜ਼ਿਆਦਾ ਖੁਸ਼ੀ, ਖੁਸ਼ੀ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ।
ਜੀ, ਇਹ ਢੋਲ ਵਾਲਾ ਲਿਆਂਦਾ ਹੈ ਜੀ।
ਬਹੁਤ ਜ਼ਿਆਦਾ ਐਮਐਲਏ ਦਾ ਬਹੁਤ ਜ਼ਿਆਦਾ ਸ਼ੁਕਰ ਹੈ ਐਮਐਲਏ ਸਾਹਿਬ ਦਾ।
ਇਹ ਜੀ ਸਾਡਾ ਜਿਹੜਾ ਬਹੁਤ ਹੀ 22, 23, 24 ਸਾਲਾਂ ਤੋਂ ਇਹ ਕੰਮ ਲਟਕਿਆ ਪਿਆ ਸੀ ਕੰਟਰੈਕਟ ਬੇਸ ਤੇ ਹੋਣ ਦਾ, ਉਹਦੇ ਉਪਰੰਤ ਵਿੱਚ ਇਹ ਖੁਸ਼ੀ ਮਨਾਈ ਜਾ ਰਹੀ ਹੈ।
ਕਿੰਨੇ ਵਰਕਰ ਸੀਗੇ ਜਿਨ੍ਹਾਂ ਦੇ?
ਇਹ ਵਰਕਰ 200, 300 ਉੱਪਰ ਹੀ ਜੀ, ਜਿਹੜੇ ਅੱਜ ਕੀ ਕੰਟਰੈਕਟ ਬੇਸ ਤੇ ਹੋ ਗਏ ਆ, ਡੀਸੀ ਰੇਟ ਤੇ ਹੋ ਗਏ ਆ। ਇਹ ਬਹੁਤ ਵੱਡਾ ਉਪਰਾਲਾ ਸਰਕਾਰ ਦਾ ਵਾ, ਆਮ ਆਦਮੀ ਪਾਰਟੀ ਦਾ, ਕੁਝ ਸਾਡੇ ਮੇਅਰ ਦਾ ਜੀ, ਐਮਐਲਏ ਸਾਹਿਬ ਦਾ, ਜਿਨ੍ਹਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ। ਉਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਦੋਂ ਵੀ ਸਾਡੀ ਸਰਕਾਰ ਆਏਗੀ, ਪਹਿਲ ਦੇ ਆਧਾਰ ਤੇ ਤੁਹਾਨੂੰ ਪੱਕਿਆ ਕੀਤਾ ਜਾਏਗਾ। ਉਹਨਾਂ ਨੇ ਆਪਣਾ ਵਾਅਦਾ ਜਿਹੜਾ ਕਿ ਨਹੀਂ ਪੂਰਾ ਕਰਤਾ ਵਾ ਜੀ।
ਸਵੇਰ ਦੇ ਧਰਨੇ ਤੇ ਬੈਠੇ ਸੀ?
ਸਵੇਰ ਦਾ ਧਰਨਾ ਤਾਂ ਬੈਠੇ ਸੀ ਜੀ, ਕੋਡ ਆਫ ਕੰਡਕਟ ਦਾ ਡਰ ਸੀ ਕੁਛ ਸਾਈਨ ਵਗੈਰਾ ਨਹੀਂ ਸੀ ਰਹਿੰਦੇ ਜੀ, ਕੁਛ ਅਫਸਰਾਂ ਦੇ, ਕੁਛ ਕਿਸੇ ਚੀਜ਼ ਦੇ ਅਫਸਰ ਦੇ ਸਾਈਨ ਰਹਿੰਦੇ ਸੀ, ਕੁਛ ਮੇਅਰ ਸਾਹਿਬ ਦੇ ਸਾਈਨ ਵਗੈਰਾ ਰਹਿੰਦੇ ਸੀ, ਉਹ ਉਹਨਾਂ ਨੇ ਅੱਜ ਕਰਤੇ ਆ ਜੀ। ਉਹਨਾਂ ਨੇ ਵੀ ਆਪਣੇ ਸਾਈਨ ਕਰਕੇ ਸਾਨੂੰ ਮੁਕਤੀ ਕਰਤੀ ਹੈ ਜੀ। ਸਾਡਾ ਇਹ ਕੰਮ ਜਿਹੜਾ ਕਿ ਬਿਲਕੁਲ ਸਿਰੇ ਚਾੜਤਾ ਜੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਹੁਣ?
ਬਹੁਤ ਜ਼ਿਆਦਾ ਜੀ। ਆਹ ਤੁਸੀਂ ਦੇਖਦੇ ਪਏ ਹੋ ਜੀ, ਆਹ ਦੇਖੋ ਜੀ, ਢੋਲ ਵਾਲਾ ਤੁਸੀਂ ਦੇਖ ਸਕਦੇ ਹੋ, ਢੋਲ ਵਾਲਾ ਜਿਹੜਾ ਕਿ ਨਹੀਂ ਨਾਲ ਆ ਰਿਹਾ ਜੀ।
ਹੈਲੋ।
ਇਸੇ ਕਰਕੇ ਆ ਰਿਹਾ ਜੀ। ਚਲੋ ਆਪਾਂ ਆਪਣੀ ਖੁਸ਼ੀ ਜਿਹੜੀ ਕਿ ਨਹੀਂ ਸਾਰੇ ਜੱਗ ਨੂੰ ਜ਼ਾਹਰ ਕਰ ਸਕੀਏ ਵੀ ਅਸੀਂ ਅੱਜ ਕੰਟਰੈਕਟ ਬੇਸ ਤੇ ਹੋ ਗਏ ਹਾਂ।